ਅਮਰੀਕੀ ਅਦਾਲਤ ਦਾ Trump ਨੂੰ ਝਟਕਾ। ਅਦਾਲਤ ਨੇ ਟੈਰਿਫ ਨੂੰ ਐਲਾਨਿਆ ਗੈਰ ਕਾਨੂੰਨੀ। ਫਿਲਹਾਲ ਅਦਾਲਤ ਨੇ ਨਹੀਂ ਲਗਾਈ ਟੈਰਿਫ ਤੇ ਰੋਕ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੀ ਵਪਾਰ ਨੀਤੀ ਨੂੰ ਵੱਡਾ ਝਟਕਾ ਲੱਗਾ ਹੈ। ਫੈਡਰਲ ਅਪੀਲ ਅਦਾਲਤ ਨੇ Trump ਵੱਲੋਂ ਕਈ ਦੇਸ਼ਾਂ ਤੇ ਲਗਾਏ ਗਏ ਵਧੇਰੇ ਟੈਰਿਫ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਹੈ। ਅਮਰੀਕੀ ਅਦਾਲਤ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਕਿ Trump ਦੇ ਜ਼ਿਆਦਾਤਰ ਟੈਰਿਫ ਗੈਰ ਕਾਨੂੰਨੀ ਹਨ। ਵਾਸ਼ਿੰਗਟਨ ਡੀਸੀ ਆਧਾਰਿਤ Court of Appeals for the Federal Circuit ਨੇ ਪਾਇਆ ਕਿ Trump ਨੇ ਟੈਰਿਫ ਲਗਾਉਣ ਲਈ ਆਪਣੇ ਅਧਿਕਾਰ ਖੇਤਰ ਨੂੰ ਪਾਰ ਕੀਤਾ ਹੈ। ਉਹਨਾਂ ਤੇ ਇਸ ਦੀ ਵਰਤੋਂ ਵਪਾਰਕ ਗੱਲਬਾਤ ਵਿੱਚ ਲਾਭ ਪ੍ਰਾਪਤ ਕਰਨ ਅਤੇ ਵਿਦੇਸ਼ੀ ਸਰਕਾਰਾਂ ਤੇ ਦਬਾਅ ਪਾਉਣ ਦੇ ਲਈ ਕੀਤੀ ਹੈ। ਅਮਰੀਕੀ ਅਦਾਲਤ ਨੇ ਇੱਕ ਸਖਤ ਟਿੱਪਣੀ ਵੀ ਕੀਤੀ। ਇਸ ਵਿੱਚ ਕਿਹਾ ਗਿਆ ਕਿ ਰਾਸ਼ਟਰੀ ਐਮਰਜੈਂਸੀ ਘੋਸ਼ਿਤ ਕਰਨ ਤੋਂ ਬਾਅਦ ਰਾਸ਼ਟਰਪਤੀ ਦੇ ਕੋਲ ਕਈ ਵੱਡੇ ਫੈਸਲੇ ਲੈਣ ਦਾ ਅਧਿਕਾਰ ਹੈ, ਪਰ ਫਿਰ ਵੀ ਰਾਸ਼ਟਰਪਤੀ ਦੀਆਂ ਸ਼ਕਤੀਆਂ 'ਚ ਟੈਕਸ ਜਾਂ ਟੈਰਿਫ ਲਗਾਉਣਾ ਸ਼ਾਮਲ ਨਹੀਂ ਹੈ। ਉੱਥੇ ਹੀ ਡੋਨਲਡ Trump ਦੇ ਵੱਲੋਂ ਅਪੀਲ ਅਦਾਲਤ ਦੇ ਫੈਸਲੇ ਦੀ ਆਲੋਚਨਾ ਕੀਤੀ ਗਈ ਹੈ। ਡੋਨਲਡ Trump ਨੇ ਜਵਾਬੀ ਕਾਰਵਾਈ ਕੀਤੀ ਅਤੇ ਅਦਾਲਤ ਦੇ ਫੈਸਲੇ ਨੂੰ ਗਲਤ ਕਿਹਾ। ਉਹਨਾਂ ਕਿਹਾ ਕਿ ਉਹਨਾਂ ਦੁਆਰਾ ਲਗਾਏ ਗਏ ਟੈਰਿਫ ਪਹਿਲਾਂ ਵਾਂਗ ਹੀ ਲਾਗੂ ਰਹਿਣਗੇ। ਡੋਨਲਡ Trump ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਲਿਖਿਆ ਕਿ ਸਾਰੇ ਟੈਰਿਫ ਅਜੇ ਵੀ ਲਾਗੂ ਹਨ। ਇੱਕ ਬਹੁਤ ਹੀ ਪੱਖਪਾਤੀ ਅਪੀਲ ਅਦਾਲਤ ਨੇ ਗਲਤ ਕਿਹਾ ਕਿ ਸਾਡੇ ਟੈਰਿਫ ਹਟਾਏ ਜਾਣੇ ਚਾਹੀਦੇ ਹਨ, ਪਰ ਉਹ ਜਾਣਦੇ ਹਨ ਕਿ ਅੰਤ ਵਿੱਚ ਅਮਰੀਕਾ ਹੀ ਜਿੱਤੇਗਾ। ਜੇਕਰ ਇਹ ਟੈਰਿਫ ਕਦੇ ਹਟਾਏ ਜਾਂਦੇ ਹਨ ਤਾਂ ਇਹ ਦੇਸ਼ ਲਈ ਇੱਕ ਆਫਤ ਹੋਵੇਗੀ। ਇਹ ਸਾਨੂੰ ਆਰਥਿਕ ਤੌਰ ਤੇ ਕਮਜ਼ੋਰ ਕਰ ਦੇਵੇਗਾ। ਸਾਨੂੰ ਹੁਣ ਮਜ਼ਬੂਤ ਹੋਣਾ ਪਵੇਗਾ। ਅਮਰੀਕਾ ਹੁਣ ਕਿਸੇ ਹੋਰ ਦੇਸ਼, ਦੋਸਤ ਜਾਂ ਦੁਸ਼ਮਣ ਦੁਆਰਾ ਲਗਾਏ ਗਏ ਅਣਉਚਿਤ ਟੈਰਿਫਾਂ ਅਤੇ ਹੋਰ ਵਪਾਰਕ ਰੁਕਾਵਟਾਂ ਅਤੇ ਵਪਾਰ ਘਾਟੇ ਨੂੰ ਬਰਦਾਸ਼ਤ ਨਹੀਂ ਕਰੇਗਾ। ਉਹ ਸਾਡੇ ਨਿਰਮਾਤਾਵਾਂ, ਕਿਸਾਨਾਂ ਅਤੇ ਹੋਰਾਂ ਨੂੰ ਕਮਜ਼ੋਰ ਕਰਦੇ ਨੇ। ਜੇਕਰ ਇਸ ਸਥਿਤੀ ਨੂੰ ਜਾਰੀ ਰਹਿਣ ਦਿੱਤਾ ਜਾਂਦਾ ਹੈ ਤਾਂ ਇਹ ਸ਼ਾਬਦਿਕ ਤੌਰ ਤੇ ਅਮਰੀਕਾ ਨੂੰ ਤਬਾਹ ਕਰ ਦੇਵੇਗਾ। ਇਸ ਮਜ਼ਦੂਰ ਦਿਵਸ ਵੀਕਐਂਡ ਦੀ ਸ਼ੁਰੂਆਤ ਤੇ ਸਾਨੂੰ ਸਾਰਿਆਂ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਟੈਰਿਫ ਸਾਡੇ ਕਾਮਿਆਂ ਦੀ ਮਦਦ ਕਰਨ ਅਤੇ ਅਮਰੀਕਾ ਵਿੱਚ ਉਤਪਾਦਨ ਕਰਨ ਵਾਲੀਆਂ ਕੰਪਨੀਆਂ ਦਾ ਸਮਰਥਨ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ। ਕਈ ਸਾਲਾਂ ਤੋਂ ਸਾਡੇ ਲਾਪਰਵਾਹ ਅਤੇ ਮੂਰਖ ਸਿਆਸਤਦਾਨਾਂ ਨੇ ਟੈਰਿਫਾਂ ਨੂੰ ਸਾਡੇ ਵਿਰੁੱਧ ਵਰਤਣ ਦੀ ਇਜਾਜ਼ਤ ਦਿੱਤੀ। ਅਮਰੀਕਾ ਹੁਣ ਸੁਪਰੀਮ ਕੋਰਟ ਦੀ ਮਦਦ ਨਾਲ ਸਾਡੇ ਦੇਸ਼ ਦੇ ਹਿੱਤਾਂ ਵਿੱਚ ਟੈਰਿਫ ਦੀ ਵਰਤੋਂ ਕਰੇਗਾ ਅਤੇ ਅਸੀਂ ਅਮਰੀਕਾ ਨੂੰ ਦੁਬਾਰਾ ਖੁਸ਼ਹਾਲ, ਮਜ਼ਬੂਤ ਅਤੇ ਸ਼ਕਤੀਸ਼ਾਲੀ ਬਣਾਵਾਂਗੇ। ਇਹ ਬਿਆਨ Trump ਦੇ ਉਦੋਂ ਆਏ ਨੇ ਜਦੋਂ ਕਿ ਅਮਰੀਕਾ ਦੀ ਇੱਕ ਅਪੀਲ ਅਦਾਲਤ ਦੇ ਵੱਲੋਂ Trump ਦੇ ਵੱਲੋਂ ਲਗਾਏ ਗਏ ਦੂਜੇ ਦੇਸ਼ਾਂ ਤੇ ਵਾਧੂ ਟੈਰਿਫਾਂ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ। ਤਾਂ ਉਸ ਤੋਂ ਬਾਅਦ Trump ਨੇ ਕਿਹਾ ਹੈ ਕਿ ਇਹ ਟੈਰਿਫ ਇਸੇ ਤਰ੍ਹਾਂ ਲਾਗੂ ਰਹਿਣਗੇ। ਇਸ ਦੀ ਮਦਦ ਦੇ ਨਾਲ ਹੀ ਅਮਰੀਕਾ ਮੁੜ ਤੋਂ ਖੁਸ਼ਹਾਲ, ਮਜ਼ਬੂਤ ਅਤੇ ਸ਼ਕਤੀਸ਼ਾਲੀ ਬਣੇਗਾ। ਅਮਰੀਕੀ ਅਦਾਲਤ ਦਾ Trump ਨੂੰ ਝਟਕਾ।
ਅਦਾਲਤ ਨੇ ਟੈਰਿਫ ਨੂੰ ਐਲਾਨਿਆ ਗੈਰ ਕਾਨੂੰਨੀ। ਫਿਲਹਾਲ ਅਦਾਲਤ ਨੇ ਨਹੀਂ ਲਗਾਈ ਟੈਰਿਫ ਤੇ ਰੋਕ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਵਪਾਰ ਨੀਤੀ ਨੂੰ ਵੱਡਾ ਝਟਕਾ ਲੱਗਾ ਹੈ। ਫੈਡਰਲ ਅਪੀਲ ਅਦਾਲਤ ਨੇ ਟਰੰਪ ਵੱਲੋਂ ਕਈ ਦੇਸ਼ਾਂ ਤੇ ਲਗਾਏ ਗਏ ਵਧੇਰੇ ਟੈਰਿਫ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਹੈ। ਅਮਰੀਕੀ ਅਦਾਲਤ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਕਿ ਟਰੰਪ ਦੇ ਜ਼ਿਆਦਾਤਰ ਟੈਰਿਫ ਗੈਰ ਕਾਨੂੰਨੀ ਹਨ। ਵਾਸ਼ਿੰਗਟਨ ਡੀਸੀ ਆਧਾਰਿਤ Court of Appeals for the Federal Circuit ਨੇ ਪਾਇਆ ਕਿ ਟਰੰਪ ਨੇ ਟੈਰਿਫ ਲਗਾਉਣ ਲਈ ਆਪਣੇ ਅਧਿਕਾਰ ਖੇਤਰ ਨੂੰ ਪਾਰ ਕੀਤਾ ਹੈ। ਉਹਨਾਂ ਤੇ ਇਸ ਦੀ ਵਰਤੋਂ ਵਪਾਰਕ ਗੱਲਬਾਤ ਵਿੱਚ ਲਾਭ ਪ੍ਰਾਪਤ ਕਰਨ ਅਤੇ ਵਿਦੇਸ਼ੀ ਸਰਕਾਰਾਂ ਤੇ ਦਬਾਅ ਪਾਉਣ ਦੇ ਲਈ ਕੀਤੀ ਹੈ। ਅਮਰੀਕੀ ਅਦਾਲਤ ਨੇ ਇੱਕ ਸਖਤ ਟਿੱਪਣੀ ਵੀ ਕੀਤੀ। ਇਸ ਵਿੱਚ ਕਿਹਾ ਗਿਆ ਕਿ ਰਾਸ਼ਟਰੀ ਐਮਰਜੈਂਸੀ ਘੋਸ਼ਿਤ ਕਰਨ ਤੋਂ ਬਾਅਦ ਰਾਸ਼ਟਰਪਤੀ ਦੇ ਕੋਲ ਕਈ ਵੱਡੇ ਫੈਸਲੇ ਲੈਣ ਦਾ ਅਧਿਕਾਰ ਹੈ, ਪਰ ਫਿਰ ਵੀ ਰਾਸ਼ਟਰਪਤੀ ਦੀਆਂ ਸ਼ਕਤੀਆਂ 'ਚ ਟੈਕਸ ਜਾਂ ਟੈਰਿਫ ਲਗਾਉਣਾ ਸ਼ਾਮਲ ਨਹੀਂ ਹੈ। ਉੱਥੇ ਹੀ ਡੋਨਲਡ ਟਰੰਪ ਦੇ ਵੱਲੋਂ ਅਪੀਲ ਅਦਾਲਤ ਦੇ ਫੈਸਲੇ ਦੀ ਆਲੋਚਨਾ ਕੀਤੀ ਗਈ ਹੈ। ਡੋਨਲਡ ਟਰੰਪ ਨੇ ਜਵਾਬੀ ਕਾਰਵਾਈ ਕੀਤੀ ਅਤੇ ਅਦਾਲਤ ਦੇ ਫੈਸਲੇ ਨੂੰ ਗਲਤ ਕਿਹਾ। ਉਹਨਾਂ ਕਿਹਾ ਕਿ ਉਹਨਾਂ ਦੁਆਰਾ ਲਗਾਏ ਗਏ ਟੈਰਿਫ ਪਹਿਲਾਂ ਵਾਂਗ ਹੀ ਲਾਗੂ ਰਹਿਣਗੇ। ਡੋਨਲਡ ਟਰੰਪ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਲਿਖਿਆ ਕਿ ਸਾਰੇ ਟੈਰਿਫ ਅਜੇ ਵੀ ਲਾਗੂ ਹਨ। ਇੱਕ ਬਹੁਤ ਹੀ ਪੱਖਪਾਤੀ ਅਪੀਲ ਅਦਾਲਤ ਨੇ ਗਲਤ ਕਿਹਾ ਕਿ ਸਾਡੇ ਟੈਰਿਫ ਹਟਾਏ ਜਾਣੇ ਚਾਹੀਦੇ ਹਨ, ਪਰ ਉਹ ਜਾਣਦੇ ਹਨ ਕਿ ਅੰਤ ਵਿੱਚ ਅਮਰੀਕਾ ਹੀ ਜਿੱਤੇਗਾ। ਜੇਕਰ ਇਹ ਟੈਰਿਫ ਕਦੇ ਹਟਾਏ ਜਾਂਦੇ ਹਨ ਤਾਂ ਇਹ ਦੇਸ਼ ਲਈ ਇੱਕ ਆਫਤ ਹੋਵੇਗੀ। ਇਹ ਸਾਨੂੰ ਆਰਥਿਕ ਤੌਰ ਤੇ ਕਮਜ਼ੋਰ ਕਰ ਦੇਵੇਗਾ। ਸਾਨੂੰ ਹੁਣ ਮਜ਼ਬੂਤ ਹੋਣਾ ਪਵੇਗਾ। ਅਮਰੀਕਾ ਹੁਣ ਕਿਸੇ ਹੋਰ ਦੇਸ਼, ਦੋਸਤ ਜਾਂ ਦੁਸ਼ਮਣ ਦੁਆਰਾ ਲਗਾਏ ਗਏ ਅਣਉਚਿਤ ਟੈਰਿਫਾਂ ਅਤੇ ਹੋਰ ਵਪਾਰਕ ਰੁਕਾਵਟਾਂ ਅਤੇ ਵਪਾਰ ਘਾਟੇ ਨੂੰ ਬਰਦਾਸ਼ਤ ਨਹੀਂ ਕਰੇਗਾ। ਉਹ ਸਾਡੇ ਨਿਰਮਾਤਾਵਾਂ, ਕਿਸਾਨਾਂ ਅਤੇ ਹੋਰਾਂ ਨੂੰ ਕਮਜ਼ੋਰ ਕਰਦੇ ਨੇ। ਜੇਕਰ ਇਸ ਸਥਿਤੀ ਨੂੰ ਜਾਰੀ ਰਹਿਣ ਦਿੱਤਾ ਜਾਂਦਾ ਹੈ ਤਾਂ ਇਹ ਸ਼ਾਬਦਿਕ ਤੌਰ ਤੇ ਅਮਰੀਕਾ ਨੂੰ ਤਬਾਹ ਕਰ ਦੇਵੇਗਾ। ਇਸ ਮਜ਼ਦੂਰ ਦਿਵਸ ਵੀਕਐਂਡ ਦੀ ਸ਼ੁਰੂਆਤ ਤੇ ਸਾਨੂੰ ਸਾਰਿਆਂ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਟੈਰਿਫ ਸਾਡੇ ਕਾਮਿਆਂ ਦੀ ਮਦਦ ਕਰਨ ਅਤੇ ਅਮਰੀਕਾ ਵਿੱਚ ਉਤਪਾਦਨ ਕਰਨ ਵਾਲੀਆਂ ਕੰਪਨੀਆਂ ਦਾ ਸਮਰਥਨ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ। ਕਈ ਸਾਲਾਂ ਤੋਂ ਸਾਡੇ ਲਾਪਰਵਾਹ ਅਤੇ ਮੂਰਖ ਸਿਆਸਤਦਾਨਾਂ ਨੇ ਟੈਰਿਫਾਂ ਨੂੰ ਸਾਡੇ ਵਿਰੁੱਧ ਵਰਤਣ ਦੀ ਇਜਾਜ਼ਤ ਦਿੱਤੀ। ਅਮਰੀਕਾ ਹੁਣ ਸੁਪਰੀਮ ਕੋਰਟ ਦੀ ਮਦਦ ਨਾਲ ਸਾਡੇ ਦੇਸ਼ ਦੇ ਹਿੱਤਾਂ ਵਿੱਚ ਟੈਰਿਫ ਦੀ ਵਰਤੋਂ ਕਰੇਗਾ ਅਤੇ ਅਸੀਂ ਅਮਰੀਕਾ ਨੂੰ ਦੁਬਾਰਾ ਖੁਸ਼ਹਾਲ, ਮਜ਼ਬੂਤ ਅਤੇ ਸ਼ਕਤੀਸ਼ਾਲੀ ਬਣਾਵਾਂਗੇ। ਇਹ ਬਿਆਨ ਟਰੰਪ ਦੇ ਉਦੋਂ ਆਏ ਨੇ ਜਦੋਂ ਕਿ ਅਮਰੀਕਾ ਦੀ ਇੱਕ ਅਪੀਲ ਅਦਾਲਤ ਦੇ ਵੱਲੋਂ ਟਰੰਪ ਦੇ ਵੱਲੋਂ ਲਗਾਏ ਗਏ ਦੂਜੇ ਦੇਸ਼ਾਂ ਤੇ ਵਾਧੂ ਟੈਰਿਫਾਂ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ। ਤਾਂ ਉਸ ਤੋਂ ਬਾਅਦ ਟਰੰਪ ਨੇ ਕਿਹਾ ਹੈ ਕਿ ਇਹ ਟੈਰਿਫ ਇਸੇ ਤਰ੍ਹਾਂ ਲਾਗੂ ਰਹਿਣਗੇ। ਇਸ ਦੀ ਮਦਦ ਦੇ ਨਾਲ ਹੀ ਅਮਰੀਕਾ ਮੁੜ ਤੋਂ ਖੁਸ਼ਹਾਲ, ਮਜ਼ਬੂਤ ਅਤੇ ਸ਼ਕਤੀਸ਼ਾਲੀ ਬਣੇਗਾ। ਅਮਰੀਕੀ ਅਦਾਲਤ ਦਾ ਟਰੰਪ ਨੂੰ ਝਟਕਾ। ਅਦਾਲਤ ਨੇ ਟੈਰਿਫ ਨੂੰ ਐਲਾਨਿਆ ਗੈਰ ਕਾਨੂੰਨੀ।
ਫਿਲਹਾਲ ਅਦਾਲਤ ਨੇ ਨਹੀਂ ਲਗਾਈ ਟੈਰਿਫ ਤੇ ਰੋਕ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਵਪਾਰ ਨੀਤੀ ਨੂੰ ਵੱਡਾ ਝਟਕਾ ਲੱਗਾ ਹੈ। ਫੈਡਰਲ ਅਪੀਲ ਅਦਾਲਤ ਨੇ ਟਰੰਪ ਵੱਲੋਂ ਕਈ ਦੇਸ਼ਾਂ ਤੇ ਲਗਾਏ ਗਏ ਵਧੇਰੇ ਟੈਰਿਫ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਹੈ। ਅਮਰੀਕੀ ਅਦਾਲਤ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਕਿ ਟਰੰਪ ਦੇ ਜ਼ਿਆਦਾਤਰ ਟੈਰਿਫ ਗੈਰ ਕਾਨੂੰਨੀ ਹਨ। ਵਾਸ਼ਿੰਗਟਨ ਡੀਸੀ ਆਧਾਰਿਤ Court of Appeals for the Federal Circuit ਨੇ ਪਾਇਆ ਕਿ ਟਰੰਪ ਨੇ ਟੈਰਿਫ ਲਗਾਉਣ ਲਈ ਆਪਣੇ ਅਧਿਕਾਰ ਖੇਤਰ ਨੂੰ ਪਾਰ ਕੀਤਾ ਹੈ। ਉਹਨਾਂ ਤੇ ਇਸ ਦੀ ਵਰਤੋਂ ਵਪਾਰਕ ਗੱਲਬਾਤ ਵਿੱਚ ਲਾਭ ਪ੍ਰਾਪਤ ਕਰਨ ਅਤੇ ਵਿਦੇਸ਼ੀ ਸਰਕਾਰਾਂ ਤੇ ਦਬਾਅ ਪਾਉਣ ਦੇ ਲਈ ਕੀਤੀ ਹੈ। ਅਮਰੀਕੀ ਅਦਾਲਤ ਨੇ ਇੱਕ ਸਖਤ ਟਿੱਪਣੀ ਵੀ ਕੀਤੀ। ਇਸ ਵਿੱਚ ਕਿਹਾ ਗਿਆ ਕਿ ਰਾਸ਼ਟਰੀ ਐਮਰਜੈਂਸੀ ਘੋਸ਼ਿਤ ਕਰਨ ਤੋਂ ਬਾਅਦ ਰਾਸ਼ਟਰਪਤੀ ਦੇ ਕੋਲ ਕਈ ਵੱਡੇ ਫੈਸਲੇ ਲੈਣ ਦਾ ਅਧਿਕਾਰ ਹੈ, ਪਰ ਫਿਰ ਵੀ ਰਾਸ਼ਟਰਪਤੀ ਦੀਆਂ ਸ਼ਕਤੀਆਂ 'ਚ ਟੈਕਸ ਜਾਂ ਟੈਰਿਫ ਲਗਾਉਣਾ ਸ਼ਾਮਲ ਨਹੀਂ ਹੈ। ਉੱਥੇ ਹੀ ਡੋਨਲਡ ਟਰੰਪ ਦੇ ਵੱਲੋਂ ਅਪੀਲ ਅਦਾਲਤ ਦੇ ਫੈਸਲੇ ਦੀ ਆਲੋਚਨਾ ਕੀਤੀ ਗਈ ਹੈ। ਡੋਨਲਡ ਟਰੰਪ ਨੇ ਜਵਾਬੀ ਕਾਰਵਾਈ ਕੀਤੀ ਅਤੇ ਅਦਾਲਤ ਦੇ ਫੈਸਲੇ ਨੂੰ ਗਲਤ ਕਿਹਾ। ਉਹਨਾਂ ਕਿਹਾ ਕਿ ਉਹਨਾਂ ਦੁਆਰਾ ਲਗਾਏ ਗਏ ਟੈਰਿਫ ਪਹਿਲਾਂ ਵਾਂਗ ਹੀ ਲਾਗੂ ਰਹਿਣਗੇ। ਡੋਨਲਡ ਟਰੰਪ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਲਿਖਿਆ ਕਿ ਸਾਰੇ ਟੈਰਿਫ ਅਜੇ ਵੀ ਲਾਗੂ ਹਨ। ਇੱਕ ਬਹੁਤ ਹੀ ਪੱਖਪਾਤੀ ਅਪੀਲ ਅਦਾਲਤ ਨੇ ਗਲਤ ਕਿਹਾ ਕਿ ਸਾਡੇ ਟੈਰਿਫ ਹਟਾਏ ਜਾਣੇ ਚਾਹੀਦੇ ਹਨ, ਪਰ ਉਹ ਜਾਣਦੇ ਹਨ ਕਿ ਅੰਤ ਵਿੱਚ ਅਮਰੀਕਾ ਹੀ ਜਿੱਤੇਗਾ। ਜੇਕਰ ਇਹ ਟੈਰਿਫ ਕਦੇ ਹਟਾਏ ਜਾਂਦੇ ਹਨ ਤਾਂ ਇਹ ਦੇਸ਼ ਲਈ ਇੱਕ ਆਫਤ ਹੋਵੇਗੀ। ਇਹ ਸਾਨੂੰ ਆਰਥਿਕ ਤੌਰ ਤੇ ਕਮਜ਼ੋਰ ਕਰ ਦੇਵੇਗਾ। ਸਾਨੂੰ ਹੁਣ ਮਜ਼ਬੂਤ ਹੋਣਾ ਪਵੇਗਾ। ਅਮਰੀਕਾ ਹੁਣ ਕਿਸੇ ਹੋਰ ਦੇਸ਼, ਦੋਸਤ ਜਾਂ ਦੁਸ਼ਮਣ ਦੁਆਰਾ ਲਗਾਏ ਗਏ ਅਣਉਚਿਤ ਟੈਰਿਫਾਂ ਅਤੇ ਹੋਰ ਵਪਾਰਕ ਰੁਕਾਵਟਾਂ ਅਤੇ ਵਪਾਰ ਘਾਟੇ ਨੂੰ ਬਰਦਾਸ਼ਤ ਨਹੀਂ ਕਰੇਗਾ। ਉਹ ਸਾਡੇ ਨਿਰਮਾਤਾਵਾਂ, ਕਿਸਾਨਾਂ ਅਤੇ ਹੋਰਾਂ ਨੂੰ ਕਮਜ਼ੋਰ ਕਰਦੇ ਨੇ। ਜੇਕਰ ਇਸ ਸਥਿਤੀ ਨੂੰ ਜਾਰੀ ਰਹਿਣ ਦਿੱਤਾ ਜਾਂਦਾ ਹੈ ਤਾਂ ਇਹ ਸ਼ਾਬਦਿਕ ਤੌਰ ਤੇ ਅਮਰੀਕਾ ਨੂੰ ਤਬਾਹ ਕਰ ਦੇਵੇਗਾ। ਇਸ ਮਜ਼ਦੂਰ ਦਿਵਸ ਵੀਕਐਂਡ ਦੀ ਸ਼ੁਰੂਆਤ ਤੇ ਸਾਨੂੰ ਸਾਰਿਆਂ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਟੈਰਿਫ ਸਾਡੇ ਕਾਮਿਆਂ ਦੀ ਮਦਦ ਕਰਨ ਅਤੇ ਅਮਰੀਕਾ ਵਿੱਚ ਉਤਪਾਦਨ ਕਰਨ ਵਾਲੀਆਂ ਕੰਪਨੀਆਂ ਦਾ ਸਮਰਥਨ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ। ਕਈ ਸਾਲਾਂ ਤੋਂ ਸਾਡੇ ਲਾਪਰਵਾਹ ਅਤੇ ਮੂਰਖ ਸਿਆਸਤਦਾਨਾਂ ਨੇ ਟੈਰਿਫਾਂ ਨੂੰ ਸਾਡੇ ਵਿਰੁੱਧ ਵਰਤਣ ਦੀ ਇਜਾਜ਼ਤ ਦਿੱਤੀ। ਅਮਰੀਕਾ ਹੁਣ ਸੁਪਰੀਮ ਕੋਰਟ ਦੀ ਮਦਦ ਨਾਲ ਸਾਡੇ ਦੇਸ਼ ਦੇ ਹਿੱਤਾਂ ਵਿੱਚ ਟੈਰਿਫ ਦੀ ਵਰਤੋਂ ਕਰੇਗਾ ਅਤੇ ਅਸੀਂ ਅਮਰੀਕਾ ਨੂੰ ਦੁਬਾਰਾ ਖੁਸ਼ਹਾਲ, ਮਜ਼ਬੂਤ ਅਤੇ ਸ਼ਕਤੀਸ਼ਾਲੀ ਬਣਾਵਾਂਗੇ। ਇਹ ਬਿਆਨ ਟਰੰਪ ਦੇ ਉਦੋਂ ਆਏ ਨੇ ਜਦੋਂ ਕਿ ਅਮਰੀਕਾ ਦੀ ਇੱਕ ਅਪੀਲ ਅਦਾਲਤ ਦੇ ਵੱਲੋਂ ਟਰੰਪ ਦੇ ਵੱਲੋਂ ਲਗਾਏ ਗਏ ਦੂਜੇ ਦੇਸ਼ਾਂ ਤੇ ਵਾਧੂ ਟੈਰਿਫਾਂ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ। ਤਾਂ ਉਸ ਤੋਂ ਬਾਅਦ ਟਰੰਪ ਨੇ ਕਿਹਾ ਹੈ ਕਿ ਇਹ ਟੈਰਿਫ ਇਸੇ ਤਰ੍ਹਾਂ ਲਾਗੂ ਰਹਿਣਗੇ। ਇਸ ਦੀ ਮਦਦ ਦੇ ਨਾਲ ਹੀ ਅਮਰੀਕਾ ਮੁੜ ਤੋਂ ਖੁਸ਼ਹਾਲ, ਮਜ਼ਬੂਤ ਅਤੇ ਸ਼ਕਤੀਸ਼ਾਲੀ ਬਣੇਗਾ।